canada ਰਹਿੰਦੇ ਹੋਏ ਵਿਦਿਆਰਥੀਆਂ ਦੇ ਵਾਸਤੇ ਸਰਕਾਰ ਦੇ ਵੱਲੋਂ ਇੱਕ ਫੈਸਲਾ ਲਿੱਤਾ ਗਿਆ, ਜੋ ਕਿ ਉਹਨਾਂ ਲਈ ਸ਼ਾਇਦ ਬੁਰੀ ਖਬਰ ਹੋ ਸਕਦੀ ਹੈ। ਤਾਂ canada ਰਹਿ ਰਹੇ ਜਿਹੜੇ ਵਿਦਿਆਰਥੀ ਨੇ, ਜਿਨ੍ਹਾਂ ਦਾ ਕਿ work permit 1 ਜਨਵਰੀ ਨੂੰ ਖਤਮ ਹੋਣ ਵਾਲਾ ਹੈ, ਉਹਨਾਂ ਨੂੰ ਅੱਗੇ ਵਧਾਉਣ ਵਾਸਤੇ work permit ਹੈ ਜਿਹੜਾ ਨਹੀਂ ਦਿੱਤਾ ਜਾਵੇਗਾ। ਸਰਕਾਰ ਦੇ ਵੱਲੋਂ ਫੈਸਲਾ ਲਿੱਤਾ ਗਿਆ ਹੈ। ਇਮੀਗ੍ਰੇਸ਼ਨ ਆਫੀਸਰ ਮਾਰਕ ਮਿਲਰ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਤੇ ਕਿਹਾ ਗਿਆ ਕਿ ਜਿਹੜੇ ਵੀ ਵਿਦਿਆਰਥੀ ਜਿਨ੍ਹਾਂ ਦੇ ਕੋਲ work permit ਹੈ ਤੇ ਉਹਨਾਂ ਦਾ work permit 1 ਜਨਵਰੀ ਨੂੰ ਉਸ ਦੀ ਮਿਆਦ ਮੁੱਕਣ ਵਾਲੀ ਹੈ, ਤਾਂ ਉਹਨਾਂ ਨੂੰ work permit ਜਿਹੜਾ ਹੈ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ ਔਰ ਜਿਨ੍ਹਾਂ ਦੇ ਕਿ 31 ਦਸੰਬਰ ਨੂੰ ਹੋਵੇਗਾ, ਉਹ ਅਰਜ਼ੀ ਦੇ ਸਕਦੇ ਨੇ। 31 ਦਸੰਬਰ ਨੂੰ ਮੁੱਕਣ ਵਾਲੇ work permit ਦੀ ਅਰਜ਼ੀ ਜਿਹੜੀ ਹੈ ਦਿੱਤੀ ਜਾਵੇਗੀ ਔਰ ਫੈਸਲਾ ਜਿਹੜਾ ਸਰਕਾਰ ਦੇ ਹੱਥ ਵਿੱਚ ਹੋਵੇਗਾ। ਜਿੱਥੇ ਜਾਣਕਾਰੀ ਦੱਸਦੀ ਹੈ ਕਿ ਜਿਨ੍ਹਾਂ ਦੇ ਕੋਲ 5 ਸਾਲ ਦਾ ਸਟੱਡੀ visa ਜਾਂ ਫਿਰ 2 ਸਾਲ ਦਾ ਸਟੱਡੀ visa, ਉਹਨਾਂ ਨੂੰ 1 ਸਾਲ ਦਾ ਜਿਹੜਾ ਨਾਲ work permit ਦਿੱਤਾ ਜਾਂਦਾ ਸੀ। ਔਰ ਦੂਸਰੇ ਪਾਸੇ ਜੇਕਰ ਗੱਲਬਾਤ ਕੀਤੀ ਜਾਵੇ ਨੰਬਰ ਆਫ ਸਟੂਡੈਂਟਸ ਦੀ, ਤਾਂ 14 ਲੱਖ ਵਿਦਿਆਰਥੀ ਜਿਹੜੇ ਕਿ ਇਸ ਵੇਲੇ work permit ਦੇ ਉੱਤੇ ਕੰਮ ਕਰ ਰਹੇ ਨੇ। ਜਿਨ੍ਹਾਂ ਦੇ ਕੋਲ ਅਰਜ਼ੀ ਜਿਨ੍ਹਾਂ ਦੀ ਲਿੱਤੀ ਜਾਵੇਗੀ, ਉਹਨਾਂ ਦੇ ਕੋਲ ਪੋਸਟ ਗ੍ਰੈਜੂਏਸ਼ਨ ਹੋਣੀ ਜਿਹੜੀ ਹੈ ਜ਼ਰੂਰੀ ਹੈ। ਪੋਸਟ ਗ੍ਰੈਜੂਏਸ਼ਨ ਦੇ ਵਿੱਚ ਹੀ work permit ਦੀ ਜਿਹੜੀ ਅਰਜ਼ੀ ਲਿੱਤੀ ਜਾਵੇਗੀ। ਔਰ ਦੂਸਰੇ ਪਾਸੇ ਜੇਕਰ ਗੱਲਬਾਤ ਕੀਤੀ ਜਾਵੇ ਇਹਨਾਂ ਵਿਦਿਆਰਥੀਆਂ ਦੀ, ਤਾਂ ਇਹਨਾਂ ਵਿਦਿਆਰਥੀਆਂ ਨੂੰ ਵਾਪਸ ਆਪਣੇ ਪੰਜਾਬ ਦੇ ਵਿੱਚ ਜਾਂ ਫਿਰ ਇੰਡੀਆ ਦੇ ਵਿੱਚ ਵਾਪਸ ਪਰਤਣਾ ਪੈ ਸਕਦਾ ਹੈ, ਕਿਉਂਕਿ ਇਹਨਾਂ ਦੇ ਕੋਲ work permit ਜਿਹੜਾ ਨਹੀਂ ਹੋਵੇਗਾ। ਅਗਰ ਦੂਸਰੇ ਪਾਸੇ ਜੇਕਰ ਗੱਲਬਾਤ ਕੀਤੀ ਜਾਵੇ ਇਹਨਾਂ ਵਿਦਿਆਰਥੀਆਂ ਦੇ ਨੰਬਰ ਦੀ, ਤਾਂ 14 ਲੱਖ ਵਿਦਿਆਰਥੀ ਜਿਨ੍ਹਾਂ ਦੇ ਕੋਲ work permit ਲਈ ਉਹਨਾਂ ਦੇ ਵੱਲੋਂ ਅਰਜ਼ੀਆਂ ਲਿਖੀਆਂ ਜਾਣੀਆਂ। ਔਰ ਜੇਕਰ ਪੋਸਟ ਗ੍ਰੈਜੂਏਸ਼ਨ ਦੀ ਗੱਲਬਾਤ ਕੀਤੀ ਜਾਵੇ ਤਾਂ 5 ਲੱਖ ਵਿਦਿਆਰਥੀ ਨੇ ਜਿਨ੍ਹਾਂ ਦੇ ਕੋਲ ਕੀ ਪੋਸਟ ਗ੍ਰੈਜੂਏਸ਼ਨ ਮੌਜੂਦ ਹੈ। ਔਰ ਦੂਸਰੇ ਪਾਸੇ ਗੱਲਬਾਤ ਕੀਤੀ ਜਾਂਦੀ 2017 ਤੋਂ ਬਾਅਦ ਲਾਗੂ ਹੋਈ ਸਕੀਮ ਦੀ, ਜਿਸ ਦੇ ਵਿੱਚ ਕੀ ਦੱਸਿਆ ਜਾ ਰਿਹਾ ਸੀ ਕਿ 4.5 ਸਾਲ ਦਾ work permit ਜਿਹੜਾ ਇਹਨਾਂ ਬੱਚਿਆਂ ਨੂੰ ਮਿਲਦਾ ਹੈ, ਤਾਂ ਉਹਦੀ ਮਿਆਦ ਜੇਕਰ 1 ਜਨਵਰੀ ਨੂੰ ਮੁੱਕੇਗੀ ਤਾਂ ਉਹਨਾਂ ਦੇ ਕੋਲ ਕੋਈ ਆਪਸ਼ਨ ਬਚੇਗਾ ਨਹੀਂ। ਉਹਨਾਂ ਨੂੰ work permit ਵਧਾਉਣ ਦੀ ਜਿਹੜੀ ਹੈ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਹੈ। work permit ਜਿਹੜਾ ਉਹਨਾਂ ਦਾ ਨਹੀਂ ਵਧਾਇਆ ਜਾਵੇਗਾ ਔਰ ਜੇਕਰ ਉਹਨਾਂ ਦੀ work permit ਪੋਸਟ ਗ੍ਰੈਜੂਏਸ਼ਨ ਦੇ ਨਾਲ 31 ਦਸੰਬਰ ਨੂੰ ਮੁੱਕਦੀ ਹੈ, ਤਾਂ ਉਹਨਾਂ ਨੂੰ ਅਰਜ਼ੀ ਦੇਣੀ ਜਿਹੜੀ ਹੈ ਜ਼ਰੂਰੀ ਹੋਵੇਗੀ। ਫੈਸਲਾ ਸਰਕਾਰ ਦੇ ਹੱਥ ਦੇ ਵਿੱਚ ਹੋਵੇਗਾ। ਹੋਰ ਜਾਣਕਾਰੀ ਇਸ ਮੌਕੇ ਦੀ ਕੀ ਮਿਲਦੀ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। canada ਰਹਿੰਦੇ ਹੋਏ ਵਿਦਿਆਰਥੀਆਂ ਦੇ ਵਾਸਤੇ ਸਰਕਾਰ ਦੇ ਵੱਲੋਂ ਇੱਕ ਫੈਸਲਾ ਲਿੱਤਾ ਗਿਆ, ਜੋ ਕਿ ਉਹਨਾਂ ਲਈ ਸ਼ਾਇਦ ਬੁਰੀ ਖਬਰ ਹੋ ਸਕਦੀ ਹੈ। ਤਾਂ canada ਰਹਿ ਰਹੇ ਜਿਹੜੇ ਵਿਦਿਆਰਥੀ ਨੇ, ਜਿਨ੍ਹਾਂ ਦਾ ਕਿ work permit 1 ਜਨਵਰੀ ਨੂੰ ਖਤਮ ਹੋਣ ਵਾਲਾ ਹੈ, ਉਹਨਾਂ ਨੂੰ ਅੱਗੇ ਵਧਾਉਣ ਵਾਸਤੇ work permit ਹੈ ਜਿਹੜਾ ਨਹੀਂ ਦਿੱਤਾ ਜਾਵੇਗਾ। ਸਰਕਾਰ ਦੇ ਵੱਲੋਂ ਫੈਸਲਾ ਲਿੱਤਾ ਗਿਆ ਹੈ। ਇਮੀਗ੍ਰੇਸ਼ਨ ਆਫੀਸਰ ਮਾਰਕ ਮਿਲਰ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਤੇ ਕਿਹਾ ਗਿਆ ਕਿ ਜਿਹੜੇ ਵੀ ਵਿਦਿਆਰਥੀ ਜਿਨ੍ਹਾਂ ਦੇ ਕੋਲ work permit ਹੈ ਤੇ ਉਹਨਾਂ ਦਾ work permit 1 ਜਨਵਰੀ ਨੂੰ ਉਸ ਦੀ ਮਿਆਦ ਮੁੱਕਣ ਵਾਲੀ ਹੈ, ਤਾਂ ਉਹਨਾਂ ਨੂੰ work permit ਜਿਹੜਾ ਹੈ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ ਔਰ ਜਿਨ੍ਹਾਂ ਦੇ ਕਿ 31 ਦਸੰਬਰ ਨੂੰ ਹੋਵੇਗਾ, ਉਹ ਅਰਜ਼ੀ ਦੇ ਸਕਦੇ ਨੇ। 31 ਦਸੰਬਰ ਨੂੰ ਮੁੱਕਣ ਵਾਲੇ work permit ਦੀ ਅਰਜ਼ੀ ਜਿਹੜੀ ਹੈ ਦਿੱਤੀ ਜਾਵੇਗੀ ਔਰ ਫੈਸਲਾ ਜਿਹੜਾ ਸਰਕਾਰ ਦੇ ਹੱਥ ਵਿੱਚ ਹੋਵੇਗਾ। ਜਿੱਥੇ ਜਾਣਕਾਰੀ ਦੱਸਦੀ ਹੈ ਕਿ ਜਿਨ੍ਹਾਂ ਦੇ ਕੋਲ 5 ਸਾਲ ਦਾ ਸਟੱਡੀ visa ਜਾਂ ਫਿਰ 2 ਸਾਲ ਦਾ ਸਟੱਡੀ visa, ਉਹਨਾਂ ਨੂੰ 1 ਸਾਲ ਦਾ ਜਿਹੜਾ ਨਾਲ work permit ਦਿੱਤਾ ਜਾਂਦਾ ਸੀ। ਔਰ ਦੂਸਰੇ ਪਾਸੇ ਜੇਕਰ ਗੱਲਬਾਤ ਕੀਤੀ ਜਾਵੇ ਨੰਬਰ ਆਫ ਸਟੂਡੈਂਟਸ ਦੀ, ਤਾਂ 14 ਲੱਖ ਵਿਦਿਆਰਥੀ ਜਿਹੜੇ ਕਿ ਇਸ ਵੇਲੇ work permit ਦੇ ਉੱਤੇ ਕੰਮ ਕਰ ਰਹੇ ਨੇ। ਜਿਨ੍ਹਾਂ ਦੇ ਕੋਲ ਅਰਜ਼ੀ ਜਿਨ੍ਹਾਂ ਦੀ ਲਿੱਤੀ ਜਾਵੇਗੀ, ਉਹਨਾਂ ਦੇ ਕੋਲ ਪੋਸਟ ਗ੍ਰੈਜੂਏਸ਼ਨ ਹੋਣੀ ਜਿਹੜੀ ਹੈ ਜ਼ਰੂਰੀ ਹੈ। ਪੋਸਟ ਗ੍ਰੈਜੂਏਸ਼ਨ ਦੇ ਵਿੱਚ ਹੀ work permit ਦੀ ਜਿਹੜੀ ਅਰਜ਼ੀ ਲਿੱਤੀ ਜਾਵੇਗੀ। ਔਰ ਦੂਸਰੇ ਪਾਸੇ ਜੇਕਰ ਗੱਲਬਾਤ ਕੀਤੀ ਜਾਵੇ ਇਹਨਾਂ ਵਿਦਿਆਰਥੀਆਂ ਦੀ, ਤਾਂ ਇਹਨਾਂ ਵਿਦਿਆਰਥੀਆਂ ਨੂੰ ਵਾਪਸ ਆਪਣੇ ਪੰਜਾਬ ਦੇ ਵਿੱਚ ਜਾਂ ਫਿਰ ਇੰਡੀਆ ਦੇ ਵਿੱਚ ਵਾਪਸ ਪਰਤਣਾ ਪੈ ਸਕਦਾ ਹੈ, ਕਿਉਂਕਿ ਇਹਨਾਂ ਦੇ ਕੋਲ work permit ਜਿਹੜਾ ਨਹੀਂ ਹੋਵੇਗਾ। ਅਗਰ ਦੂਸਰੇ ਪਾਸੇ ਜੇਕਰ ਗੱਲਬਾਤ ਕੀਤੀ ਜਾਵੇ ਇਹਨਾਂ ਵਿਦਿਆਰਥੀਆਂ ਦੇ ਨੰਬਰ ਦੀ, ਤਾਂ 14 ਲੱਖ ਵਿਦਿਆਰਥੀ ਜਿਨ੍ਹਾਂ ਦੇ ਕੋਲ work permit ਲਈ ਉਹਨਾਂ ਦੇ ਵੱਲੋਂ ਅਰਜ਼ੀਆਂ ਲਿਖੀਆਂ ਜਾਣੀਆਂ। ਔਰ ਜੇਕਰ ਪੋਸਟ ਗ੍ਰੈਜੂਏਸ਼ਨ ਦੀ ਗੱਲਬਾਤ ਕੀਤੀ ਜਾਵੇ ਤਾਂ 5 ਲੱਖ ਵਿਦਿਆਰਥੀ ਨੇ ਜਿਨ੍ਹਾਂ ਦੇ ਕੋਲ ਕੀ ਪੋਸਟ ਗ੍ਰੈਜੂਏਸ਼ਨ ਮੌਜੂਦ ਹੈ। ਔਰ ਦੂਸਰੇ ਪਾਸੇ ਗੱਲਬਾਤ ਕੀਤੀ ਜਾਂਦੀ 2017 ਤੋਂ ਬਾਅਦ ਲਾਗੂ ਹੋਈ ਸਕੀਮ ਦੀ, ਜਿਸ ਦੇ ਵਿੱਚ ਕੀ ਦੱਸਿਆ ਜਾ ਰਿਹਾ ਸੀ ਕਿ 4.5 ਸਾਲ ਦਾ work permit ਜਿਹੜਾ ਇਹਨਾਂ ਬੱਚਿਆਂ ਨੂੰ ਮਿਲਦਾ ਹੈ, ਤਾਂ ਉਹਦੀ ਮਿਆਦ ਜੇਕਰ 1 ਜਨਵਰੀ ਨੂੰ ਮੁੱਕੇਗੀ ਤਾਂ ਉਹਨਾਂ ਦੇ ਕੋਲ ਕੋਈ ਆਪਸ਼ਨ ਬਚੇਗਾ ਨਹੀਂ। ਉਹਨਾਂ ਨੂੰ work permit ਵਧਾਉਣ ਦੀ ਜਿਹੜੀ ਹੈ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਹੈ। work permit ਜਿਹੜਾ ਉਹਨਾਂ ਦਾ ਨਹੀਂ ਵਧਾਇਆ ਜਾਵੇਗਾ ਔਰ ਜੇਕਰ ਉਹਨਾਂ ਦੀ work permit ਪੋਸਟ ਗ੍ਰੈਜੂਏਸ਼ਨ ਦੇ ਨਾਲ 31 ਦਸੰਬਰ ਨੂੰ ਮੁੱਕਦੀ ਹੈ ਤਾਂ ਉਹਨਾਂ ਨੂੰ ਅਰਜ਼ੀ ਦੇਣੀ ਜਿਹੜੀ ਹੈ ਜ਼ਰੂਰੀ ਹੋਵੇਗੀ। ਫੈਸਲਾ ਸਰਕਾਰ ਦੇ ਹੱਥ ਦੇ ਵਿੱਚ ਹੋਵੇਗਾ। ਹੋਰ ਜਾਣਕਾਰੀ ਇਸ ਮੌਕੇ ਦੀ ਕੀ ਮਿਲਦੀ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।